ਭਾਸ਼ਾ ਵਿਭਾਗ ਵੱਲੋਂ ਸ਼੍ਰੀਨਗਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ। ਇਸ ਦੇ ਵਿੱਚ ਪੰਜਾਬੀ ਗਾਇਕ Bir SIngh ਨੂੰ ਵੀ ਬੁਲਾਇਆ ਗਿਆ ਤੇ Bir SIngh ਜਿਉਂ ਹੀ ਸਟੇਜ ਦੇ ਉੱਪਰ ਆਏ ਤਾਂ ਉਹਨਾਂ ਨੂੰ ਉਹਨਾਂ ਦੇ ਦਰਸ਼ਕਾਂ ਵੱਲੋਂ ਇੱਕ ਗੀਤ ਦੀ ਫਰਮਾਇਸ਼ ਕੀਤੀ ਗਈ, ਤਾਂ ਇਸ ਗੀਤ ਨੂੰ ਗਾਉਣ ਮੌਕੇ ਕੁਝ ਲੋਕਾਂ ਵੱਲੋਂ ਭੰਗੜਾ ਵੀ ਪਾਇਆ ਗਿਆ, ਤਾਂ ਇਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ। ਤੇ ਇਸ ਵਿਵਾਦ ਦੇ ਚਲਦੇ ਪਹਿਲਾਂ Bir SIngh ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜਾਂ ਦੇ ਉੱਪਰ ਸ਼੍ਰੀ akal takhat ਸਾਹਿਬ ਦੇ jathedar ਨੂੰ ਲਿਖਤੀ ਮੁਆਫੀਨਾਮਾ ਭੇਜਣ ਦੀ ਗੱਲ ਦੀ ਜਾਣਕਾਰੀ ਦਿੱਤੀ, ਤਾਂ ਇਸ ਤੋਂ ਬਾਅਦ ਖੁਦ Bir SIngh ਸ਼੍ਰੀ akal takhat ਸਾਹਿਬ ਦੇ jathedar ਅੱਗੇ ਪੇਸ਼ ਹੋਏ ਤੇ ਉਹਨਾਂ ਆਪਣਾ ਲਿਖਤੀ ਮੁਆਫੀਨਾਮਾ ਪੇਸ਼ ਕੀਤਾ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਦੱਸਿਆ ਕਿ ਸ਼੍ਰੀਨਗਰ ਦੇ ਵਿੱਚ ਉਹਨਾਂ ਵੱਲੋਂ ਜੋ ਅਣਗਹਿਲੀ ਹੋਈ ਹੈ ਉਸ ਦੀ ਉਹ ਮੁਆਫੀ ਮੰਗਦੇ ਨੇ ਤੇ ਉਹਨਾਂ ਨੂੰ ਨਹੀਂ ਪਤਾ ਸੀ ਕਿ ਸਟੇਜ ਕਿਸ ਬਾਬਤ ਲੱਗੀ ਸੀ ਤੇ ਸਮਾਗਮ ਕਿਸ ਬਾਬਤ ਕਰਵਾਇਆ ਜਾ ਰਿਹਾ ਸੀ।
ਸੋ ਮੈਂ ਆਪਣਾ ਮਾਫੀਨਾਮਾ ਜਿਹੜਾ ਸਿੰਘ ਸਾਹਿਬ ਨੂੰ ਦਿੱਤਾ ਹੈ ਜੀ। ਜਿਹੜੀ ਅਣਗਹਿਲੀ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਮੈਂ ਉਹਦੇ ਬਾਰੇ ਸਿੰਘ ਸਾਹਿਬ ਨਾਲ ਗੱਲ ਕੀਤੀ ਹੈ ਔਰ ਅਗਲੀ ਜਾਣਕਾਰੀ ਜਿਹੜੀ ਹੈ ਉਹ ਸਿੰਘ ਸਾਹਿਬ ਸਲਾਹ ਕਰਕੇ ਦੇਣਗੇ। ਫਿਲਹਾਲ ਮੈਨੂੰ ਹਦਾਇਤ ਹੈ ਕਿ ਮੈਂ ਗੁਰੂ ਘਰ ਨਤਮਸਤਕ ਹੋਵਾਂ, ਮੈਂ ਉਸ ਕੰਮ ਲਈ ਚੱਲਿਆ ਜੀ। ਔਰ ਸਿੱਖ ਸੰਗਤ ਦੇ ਪੈਰਾਂ 'ਚ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਚਲੋ ਜਿਹੜੀ ਗਲਤੀ ਸਾਡੇ ਕੋਲ ਅਣਗਹਿਲੀ ਦੇ ਵਿੱਚ ਹੋਈ ਹੈ, ਮੈਨੇਜਮੈਂਟ ਦੇ ਫਲਾਜ਼ ਕਹਿ ਲਓ ਜਾਂ ਜੋ ਵੀ ਕਹਿ ਲਓ, ਜਿਹੜੀ ਗਲਤੀ ਹੋਈ ਹੈ ਮੈਂ ਉਹਦੇ ਲਈ ਖਿਮਾ ਦਾ ਜਾਚਕ ਹਾਂ ਜੀ। ਮੈਂ ਤੁਹਾਡਾ ਹੀ ਸਿੱਖ ਬੱਚਾ ਹਾਂ ਔਰ ਹਮੇਸ਼ਾ ਕੋਸ਼ਿਸ਼ ਇਹੀ ਕੀਤੀ ਹੈ ਕਿ ਮੈਂ ਚੰਗਾ ਗਾਵਾਂ, ਚੰਗਾ ਸੁਣਾਵਾਂ ਤੁਹਾਨੂੰ, ਔਰ ਅੱਗੇ ਵੀ ਮੇਰੀ ਕੋਸ਼ਿਸ਼ ਇਹੀ ਰਹੂਗੀ ਜੀ। ਧੰਨਵਾਦ,
ਤੁਸੀਂ ਕਦੇ ਵੀ
ਬਿਲਕੁਲ ਤੁਸੀਂ
ਧੰਨਵਾਦ
ਵਿਵਾਦਾਂ ਦੇ ਵਿੱਚ ਨਹੀਂ ਆਏ।
ਤੁਸੀਂ ਸਾਫ ਸੁਥਰੀ ਗਾਇਕੀ ਲਈ ਮਕਬੂਲ ਹੋ, ਸਾਫ ਸੁਥਰੇ ਸਿੱਖ ਹੋ, ਪਰ ਜਿਹੜੀ ਇਹ ਗਲਤੀ ਹੋਈ ਹੈ, ਇਹ ਕਿੰਨੇ ਜ਼ਿੰਮੇਵਾਰ ਮੰਨਦੇ ਹੋ ਇਸ ਲਈ?
ਜੀ। ਜੀ ਜੀ ਜੀ, ਮੈਂ ਉਹਦੇ ਲਈ ਆਲਰੇਡੀ ਮਾਫੀਨਾਮਾ ਆਪਣਾ ਭੇਜ ਦਿੱਤਾ ਜੀ। ਮੈਨੇਜਮੈਂਟ ਦਾ ਫਲਾਅ ਸੀ। ਮੈਨੂੰ ਸਟੇਜ ਤੇ ਜਾਣ ਤੋਂ
ਪ੍ਰਬੰਧਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਪਹਿਲਾਂ ਮੈਨੂੰ ਇਸ ਗੱਲ ਦਾ ਇਲਮ ਹੀ ਨਹੀਂ ਸੀ ਕਿ ਪ੍ਰੋਗਰਾਮ ਕਿਸ ਬਾਬਤ ਹੈ, ਕਿਉਂਕਿ ਆਪਣੇ ਧਿਆਨ ਹਮੇਸ਼ਾ ਆਡੀਅੰਸ ਵੱਲ ਨੂੰ ਹੁੰਦਾ। ਆਪਾਂ ਪਿੱਛੇ ਲੱਗਿਆ ਬੈਨਰ ਕਈ ਵਾਰੀ ਨਹੀਂ ਦੇਖ ਪਾਉਂਦੇ, ਔਰ ਮੈਂ ਆਸਟ੍ਰੇਲੀਆ ਤੋਂ ਸਿੱਧਾ ਆ ਕੇ ਸ਼੍ਰੀਨਗਰ ਪਹੁੰਚਿਆ ਜੀ। ਉਸ ਚੱਕਰ ਦੇ ਵਿੱਚ ਅਣਗਹਿਲੀ ਹੋਈ ਆ। ਅਗਾਂਹ ਤੋਂ ਇਸ ਚੀਜ਼ ਦਾ ਬਿਲਕੁਲ ਸੁਚੇਤ ਹੋ ਕੇ ਖਿਆਲ ਰੱਖਾਂਗੇ ਜੀ।
ਸਾਨੂੰ ਸਾਰਿਆਂ ਨੂੰ ਗੁਰੂ ਦੇ ਹੁਕਮ, ਗੁਰੂ ਦੀ ਰਜ਼ਾ, ਗੁਰੂ ਦਾ ਜਿਹੜਾ ਵੀ ਸਾਨੂੰ ਉਪਦੇਸ਼ ਆ ਉਹ ਮੰਨਣਾ, ਨਾਲ ਦੀ ਨਾਲ ਪੰਥ ਦੀ ਮਰਿਆਦਾ, ਪੰਥ ਦੀਆਂ ਰਵਾਇਤਾਂ, ਪੰਥ ਦੀਆਂ ਪਰੰਪਰਾਵਾਂ, ਇਹਦੇ 'ਤੇ ਪਹਿਰਾ ਦੇਣਾ ਹਰ ਸਿੱਖ ਦਾ ਫਰਜ਼ ਆ। ਅੱਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕ ਆ ਮੁੰਡਾ ਉਹ Bir SIngh, ਉਹ ਆਏ ਇੱਥੇ। ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ, ਉਸ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਾਹਦਾ, ਅਤੇ ਮੈਨੂੰ ਬਾਅਦ 'ਚ ਪਤਾ ਲੱਗਾ, ਤੇ ਉਹ ਇੱਥੇ ਆਪਣਾ ਮਾਫੀਨਾਮਾ ਦੇ ਕੇ ਗਏ।
Bureau report, Jagbani TV.